ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਕਾਇਆ ਕਾਗਦ ਮਨ ਪਰਵਾਣਾ ਸ਼ਿਰਕੇ ਲੇਖਾ ਨਾ ਪੜਿਆ ਆਣਾ ਕਾਇਆ ਕਾਗਦ ਮਨ ਪਰਵਾਣਾ ਸ਼ਿਰਕੇ ਲੇਖਾ ਨਾ ਪੜਿਆ ਆਣਾ ਦਰਗਾਹ ਘੜੀਆ ਤੇਨੇ ਲੇਖ ਖੋਟਾ ਕਾਮਨਾ ਆਵੇ ਵੇਖ ਨਾਨਕ ਜੇ ਵਿੱਚ ਰੂਪਾ ਹੋਏ ਖਰਾ ਖਰਾ ਆਖੈ ਸਭ ਕੋਏ ਰਹਾਉ ਕਾਦੀ ਕੂੜ ਬੋਲ ਮਲ ਖਾਏ ਬ੍ਰਾਹਮਣ ਨਾਵੇ ਜੀਆ ਖਾਏ ਜੋਗੀ ਜੁਗਤ ਨਾ ਜਾਣੈ ਅੰਦਾ ਤਿਨੇ उजाड़े का बंद सो जोगी जो जुगत पछाण गुर प्रसादी एको जाना काजी सो जो उल्टी करा ਗੁਰ ਪ੍ਰਸਾਦੀ ਜੀਵਤ ਮਰੈ ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ ਆਪ ਤਰੈ ਸਗਲੇ ਕੋਲ ਤਾਰੈ ਦਾਨਸ ਬੰਦ ਸੋਈ ਦਿਲ ਧੋਐ ਮੁਸਲਮਾਨ ਸੋਈ ਮਲਖ ਹੋਐ ਪੜਿਆ ਬੁੱਝੈ ਸੋ ਪਰਵਾਣ ਜੇਸਾ ਸਿਰ ਦਰਗੈ ਕਾ ਨਿਸ਼ਾਨ ਪੜਿਆ ਬੁੱਝੈ ਸੋ ਪਰਵਾਣ ਜੇਸਾ ਸਿਰ ਦਰਗਹ ਕਾ ਨੀਸਾਨ ਵਾਏ ਗੁਰਜੀ ਕਾ ਖਾਲਸਾ ਵਾਏ ਗੁਰਦੀ ਕੀ ਫਤਿਹ ਤਨਸਰੀ ਮਹੱਲਾ ਪਹਿਲਾ ਕਾਇਆ ਕਾ ਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੈ ਆਣਾ ਦਰਗਹ ਕੜੀਏ ਤੀਨੇ ਲੇਖ ਖੋਟਾ ਕਾਮ ਨਾ ਆਵੇ ਵੇਖ